ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਚਾਰ ਤਾਂ ਤਾਜ਼ੀਆਂ ਸੂਈਆਂ, ਇੱਕ ਹਜੇ ਗੱਭਣਾ ਥੋੜੇ ਜਿਹੇ ਦਿਨ ਮਤਲਬ ਕਿ ਲੈਂਦੀ ਹੈਗੀ।
ਬਾਡੀ ਡਾਕਟਰ
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਠੀਕ ਹੈ ਜੀ।
ਇੱਕ ਟਾਈਮ ਦੱਸ ਦੀ ਥੋੜਾ ਹੋਇਆ ਹਜੇ ਜਾਂ ਗਿਆਰਾਂ ਵਜੇ।
ਹਾਂ, ਟਾਈਮ ਹਜੇ ਗਿਆਰਾਂ ਦਾ ਹੋਇਆ ਬਾਈ, ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਬਾਈ ਕਾਲੇ ਕੋਲੇ ਆਏ ਆ।
ਹਾਂ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਚੱਲਦਾ ਜੀ ਕੰਮ?
ਬਹੁਤ ਵਧੀਆ, ਮਾਲਕ ਦੀ ਕਿਰਪਾ, ਵਧੀਆ ਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ, ਨੇੜੇ ਕਿਹੜਾ ਪਿੰਡ ਹੈ?
ਨੇੜੇ ਆਪਾਂ ਨੂੰ ਇੱਧਰ ਭੌੜ ਸ਼ਹਿਰ ਆ ਗਿਆ ਤੇ ਰਾਮਗੜ੍ਹ ਆ ਗਿਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਪੂਰੇ।
ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰੀਏ।
ਹਾਂ ਹਾਂ, ਇਹ ਗੱਭਣ ਹੈ, ਇਹ ਚਾਰ ਸੂਈਆਂ।
ਚਾਰ ਸੂਈਆਂ ਗਈਆਂ, ਇੱਕ ਗੱਭਣਾ ਹਨਾ।
ਹਾਂ,
ਤੇ ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਸਾਹੀਵਾਲ ਦਾ ਕ੍ਰਾਸ ਹੈ ਬਾਈ, ਦੂਜਾ ਸੂਆ।
ਸਾਹੀਵਾਲ ਦਾ ਕ੍ਰਾਸ ਆ।
ਹਾਂ, ਦੂਜਾ ਸੂਆ ਸੂੰਦੀ ਹੈ।
ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਦੁੱਧ ਬਾਈ ਕਿਲੋ ਦਿੱਤਾ ਵਾਲਾ।
ਬਾਈ ਲੀਟਰ ਦੁੱਧ ਦਿੱਤਾ।
ਹਾਂ, ਕੱਦ ਬਹੁਤ ਆ ਲੈ, ਬਾਕੀ ਸੀਲ ਠੰਡੀ ਬਹੁਤ ਆ ਬਾਈ, ਦੇਖ ਠੀਕ ਹੈ।
ਬਾਕੀ ਕੱਦ ਦਿਖਾ ਦੇ ਬਾਈ ਕਾਲੇ ਨਾਲ ਖੜ ਕੇ। ਸੀ ਠੰਡੀ ਦਾ ਮੇਨ ਗੱਲ ਬਾਈ, ਸਹੀ ਗੱਲ ਆ।
ਹਜੇ ਵੀ ਦਿਨ ਪੰਜ ਸੱਤ ਲਊਗੀ।
ਠੀਕ ਆ, ਪੰਜ ਸੱਤ ਦਿਨ ਲੋਕ ਖੋਲ ਲਿਆ ਤੇ ਆਪਾਂ ਬਾਹਰ ਦਿਖਾ ਦਈਏ ਮਾੜੀ ਜੀ।
ਹਾਂ, ਕੱਦ ਨੂੰ ਕੱਦ ਨੂੰ ਥਣਾ ਥਣਾ ਨੂੰ ਤਾਂ ਯਾਰ ਸਿਰ ਹੀ ਹੈ ਡਾਕਟਰ।
ਲੈ ਬਾਈ ਸਹੀ ਗੱਲ ਆ, ਫੇਸਬੁੱਕ ਚੈੱਕ ਕਰ ਲਓ। ਨਰੋਈ ਨਿੱਘਾ ਢੱਠਾ ਹੀ ਆ ਹਨਾ ਇੱਕ ਤਰ੍ਹਾਂ ਦਾ, ਐਡਾ ਮਤਲਬ ਕੱਦ ਬੈੱਡ ਕਿਸੇ ਦਾ ਹੁੰਦਾ ਨਹੀਂ ਪਸ਼ੂ ਦਾ ਜਿਹਨੂੰ।
ਹਾਂ ਹਾਂ, ਬਾਕੀ ਉਹ ਨਹੀਂ ਮੈਂ ਗਰਮੈਸ਼ ਕਰੂ, ਕ੍ਰਾਸ ਹੈਗੀ ਜਿਵੇਂ ਬੰਨ ਮੁੰਨ ਹੈ ਨਹੀਂਗੀ।
ਹੂੰ ਠੀਕ ਆ।
ਦੇਖ, ਹਾਂ, ਠੰਡੀ ਲੈ
ਲੈ ਬਾਈ ਕੱਦ ਚੈੱਕ ਕਰ ਲਓ, ਇੰਨੀ ਠੰਡੀ ਸੀ। ਲੈ ਆਰਡਰ ਚੈੱਕ ਕਰਾ ਨਾ, ਗੁਲਾਬੀ ਗੁਲਾਬੀ ਥਾਣਾ, ਹੂੰ ਗੁਲਾਬੀ ਥਾਣਾ, ਮੁੱਠੀ ਵਾਲਾ ਥਾਣਾ, ਪੂਰੀ ਵਿੱਥੀ ਦਾ ਥਣ ਲੱਗਿਆ ਬਾਈ।
ਦੇਖ, ਭਲਤਾ ਜ਼ਰੂਰ ਕਰਦੀ, ਥੋੜੀ ਭਲ ਕਰਦੀ ਰਾਤ ਦੇਖ, ਹਜੇ ਵੀ ਦਿਨ ਲਊਗੀ ਦੇਖ।
ਠੰਡੀ ਸੀ ਲੈਣੀ ਆ, ਵਿਹੜੇ 'ਚ ਖੜਾ ਕੇ ਹੱਥ ਮਾਰੀ ਜਾਂਦਾ ਸੀ ਬਾਈ, ਕੋਈ ਚੱਕਰ ਹੀ ਨਹੀਂ ਕਿ ਨਹੀਂ ਬਾਈ।
ਇਹ ਹਾਂ, ਕੱਦ ਦਾ ਆਪਣਾ ਲੈ ਮੰਨ ਕੇ ਯਾਰ ਇੱਕ ਤੱਕ ਆਉਂਦੀ ਹੈ ਬਾਈ।
ਹਿੱਕ ਤੱਕ ਆਉਂਦੀ ਆ ਬਾਈ,
ਕੱਦ ਨੂੰ ਥਾਣਾ ਨੂੰ ਲੈ ਕੋਈ ਚੀਜ਼ ਨੂੰ ਕੋਈ ਚੀਜ਼ ਦੀ ਘਾਟ ਨਹੀਂ।
ਸਹੀ ਗੱਲ ਆ ਬਾਈ, ਕੋਈ ਚੀਜ਼ ਦੀ ਘਾਟ ਨਹੀਂ, ਸਹੀ ਗੱਲ ਆ। ਕੱਲਾ ਕੱਲਾ ਥਾਣਾ ਬਾਈ, ਪੂਰੀ ਵਿੱਥੀ ਤੇ ਗੁਲਾਬੀ ਥਾਣਾ, ਫੇਸਬੁੱਕ ਚੈੱਕ ਕਰ ਲਓ।
ਹਾਂ ਹਾਂ,
ਕਰਮਾਂ ਦਾ ਫੁੱਲ ਚੰਗਾ, ਫੁੱਲ ਭਲੀ ਵੀ ਬਹਿੜਾ ਜਿਹਨੂੰ ਆਪਾਂ ਕਹਦੇ ਹਨਾ।
ਪੂਰੀ ਪਲੀ ਵੀ ਹੈ, ਜਰਸੀ ਵੀ ਵਿੱਚ, ਜਰਸੀ ਦਾ ਕ੍ਰਾਸ ਵੀ ਵਿੱਚ, ਸਾਹੀਵਾਲ ਦਾ ਮਿਕਸ ਹੈਗੀ।
ਹਾਂ ਮੈਕਸ ਆ ਗਈ, ਮੈਕਸ ਆ, ਮੈਕਸ ਆ ਗਈ ਬਾਈ।
ਹਾਂ, ਦੁੱਧ ਮੈਂ ਆ ਗਿਆ, ਮੈਂ ਮੰਨਾਂ ਡਾਕਟਰ ਗਾਂ ਨਾ ਮੰਨੇ ਨੂੰ ਬਾਈ।
ਹਾਂ ਬਾਈ, ਗਾਂ ਨਾ ਮੰਨੀਏ ਮੱਝ ਮੰਨ ਲਓ ਬਾਈ, ਐਡੀ ਤਕੜੀ ਆ ਗਈ, ਐਡਾ ਸਰੀਰ ਆ।
ਹਾਂ, ਬਾਕੀ ਲੈ ਸੀਲ ਠੰਡੀ ਤਾਂ ਲੈ, ਗਰੰਟੀ ਹੈ ਸੀਲ ਠੰਡੀ ਦਾ ਆਪਣੀ ਪੁੱਤ।
ਹੂੰ ਫੁੱਲ ਆ ਬਾਈ, ਗਰੰਟੀ ਆ, ਸਹੀ ਗੱਲ ਆ। ਜੇ ਆਪਾਂ ਕਹੀਏ ਨਾ ਜ਼ੋਰ ਫੁੱਲ ਆ ਵੈੜ ਚ।
ਹਾਂ, ਸੀਲ ਠੰਡੀ ਬਹੁਤ ਆ।
ਹੂੰ ਠੰਡੀ ਸੀਲ ਫੁੱਲ ਆ।
ਹਾਂ, ਦੁੱਧ ਦਾ ਮੰਨ ਕੇ ਚੱਲ ਕਿਹੜਾ ਪੱਚੀ ਕਿਹੜਾ ਨਾ ਦੇ ਜੇ ਬੰਦੇ ਨੂੰ ਚੰਗੀ ਸਾਂਭੀ ਬਾਈ ਐਤਕੀ ਯਾਰ, ਯਾਨੀ ਬਾਈ ਤੋਂ ਹੀ ਮੰਨ ਕੇ ਚੱਲ, ਬਾਹਲਾ ਨਹੀਂ ਆਪਾਂ ਕਹਿੰਦੇ, ਠੀਕ ਹੈ।
ਤੇ ਭਰਾ ਫਿਰ ਕੀ ਮੁੱਲ ਆ ਕਾਲੇ ਦੀ? ਸਹੀ ਗੱਲ ਆ ਬਾਈ, ਬਾਈ ਤੇਈ ਲੀਟਰ, ਸਹੀ ਗੱਲ ਆ।
ਹਾਂ, ਇਹਦਾ ਮੁੱਲ ਹੈ ਡਾਕਟਰ ਬਿਆਸੀ ਹਜ਼ਾਰ, ਅੱਸੀ ਹਜ਼ਾਰ ਦੀ ਬੈੜ ਆਪਾਂ ਦੇਣੀ ਅੱਜ।
ਕੱਚੀ ਕੱਚੀ ਪਈ ਆ ਜੇ। ਲੈ ਬਾਈ ਜਮਾ ਅੱਜ ਜਾਇਜ਼ ਮੁੱਲ ਕਰੀ ਜਾਂਦਾ ਬਾਈ। ਬਾਈ ਕਹਿੰਦਾ ਬਿਆਸੀ ਹਜ਼ਾਰ ਰੁਪਇਆ ਮੁੱਲ, ਅੱਸੀ ਹਜ਼ਾਰ ਦੀ ਬੈਠ ਦੇ ਦਿਆਂਗੇ।
ਹਜੇ ਵੀ ਮੰਨ ਕੇ ਚੱਲ ਵੀ ਬਟੇ ਕਰ ਦੂ ਇੱਥੇ ਤੱਕ ਭਰ ਕੇ ਸੂਪ ਭਰੀ ਤਾਂ ਹੁਣ ਵੀ ਬਹੁਤ ਆ, ਹਜੇ ਸੂੰਦੀ ਨਹੀਂ।
ਸਹੀ ਗੱਲ ਆ ਬਾਈ, ਭਰ ਕੇ ਸੂ ਕੱਚੀ ਕੱਚੀ ਨਜ਼ਰ ਆਉਂਦੀ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਜਦੋਂ ਹੂੰ ਜਦੋਂ ਬਲਟ ਨਾ ਕਰਮਾਂ ਨੇ ਕੱਢਣੀ ਆ ਨਾ, ਕੱਲਾ ਕੱਲਾ ਥਣ ਨਿਖੜਵਾ ਕੱਢ ਜਾਣਾ ਕਿ ਨਹੀਂ ਬਾਈ।
ਖਾਣ ਲਈ ਬਹੁਤ ਦਿਖਾ ਸ਼ਰਾ ਯਾਰ ਜਮਾ। ਹਾਂ ਹਾਂ,
ਤੇ ਬਾਕੀ ਕੱਦ ਵੱਡ ਫੁੱਲ ਆ, ਬਰੀਡ ਚੰਗੀ ਆ, ਖਾਣ ਚੰਗੀ ਆ।
ਕੱਦ ਨੂੰ ਕੱਦ ਕੱਦ ਨੂੰ ਤਾਂ ਚਾਹੇ ਵੀ ਇਹ ਬੰਦਾ ਹੀ ਵਾਲੇ ਕੱਦ ਨੂੰ ਥਾਣਾ ਨੂੰ ਤਾਂ ਕੋਈ ਕੱਚੀ ਹੈ ਹੀ ਨਹੀਂ।
ਹੂੰ ਹਾਂ ਬਾਈ, ਜਾਇਜ਼ ਗੱਲ ਆ, ਸਹੀ ਗੱਲ ਆ।
ਹਾਂ, ਠੰਡੀ ਨੂੰ ਇਹ ਕੱਲ ਹੱਥ ਨੂੰ ਸੂਈ ਆ ਬਾਈ ਬੱਚੀ, ਜਿਹਨੂੰ ਗਰਲੈਂਡੋ ਕਹਿੰਦੇ ਨੇ, ਮੰਨ ਕੇ ਉਹ ਉਹ ਚੀਜ਼ ਹੈ, ਇਹ ਬੱਸਾ ਦਿੱਤਾ ਗਰਲੈਂਡੋ ਵਾਲੇ ਚ ਆ ਗਈ।
ਅੱਗੇ ਕਾਲੇ ਦੋ ਨੰਬਰ ਬਾਈ ਗਰਲੈਂਡੋ ਆ ਗਈ ਹੈ ਨਾ। ਹੂੰ ਬਾਈ ਬਰੀਡ ਮਿਲਦੀ ਬਹੁਤ ਮਿਲਦੀ ਬਹੁਤ ਘੱਟ ਆ।
ਥਾਣ ਥਾਣ ਬਹੁਤ ਚੰਗਾ ਹੈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਕੱਲ ਹੱਥ ਨੂੰ ਸੂਈ ਹੈ ਬਾਈ, ਆਪਣੇ ਘਰੇ ਸੂਈ ਹੈ।
ਠੀਕ ਆ, ਪਲੂਣ ਸੂਈ ਆ ਕਿ ਦੂਜਾ ਸੂਆ?
ਪਹਿਲੇ ਸੂਏ ਬਾਈ, ਪਹਿਲਾ ਸੂਆ।
ਪਲੂਣ ਸੂਈ ਆ ਬਾਈ, ਦੰਦਾਂ ਚੋਂ ਚੌਕ ਗਿਆ, ਫੇਰ ਤਾਂ ਦੂਜੇ ਸੂਏ ਨੂੰ ਤਾਂ ਕੁਝ ਹੋਰ ਹੀ ਬਣਨਾ ਬੈਠ ਨੇ।
ਇਹਦੇ ਦੰਦਾਂ ਵੀ ਚੋਗੀ ਹੈ ਬੱਚੀ, ਪਹਿਲੇ ਸੂਏ ਬੱਚੀ।
ਲੈ ਬਾਈ ਕੱਦ ਬਰੀਡ ਪੱਖੋਂ ਚੈੱਕ ਕਰ ਲਓ, ਗਰਲੈਂਡੋ ਨਸਲਾ ਮਿਲਦੀ ਬਹੁਤ ਘੱਟ ਆ ਬਰੀਡ ਹੈ ਨਾ ਬਾਈ।
ਹਾਂ,
ਤੇ ਬੱਚਾ ਇਹਨੇ ਕੀ ਜਨਮ ਦਿੱਤਾ?
ਇਹਨੇ ਬੱਸਾ ਦਿੱਤਾ ਬਾਈ।
ਬੱਚਾ ਬੱਸਾ ਦਿੱਤਾ।
ਹਾਂ
ਤੇ ਕਿੰਨਾ ਕੁ ਮਤਲਬ ਕਿ ਇਸ ਟਾਈਮ ਬਾਈ ਬੋਲਾ ਕਿੰਨੇ ਵਾਲਾ?
ਬਾਈ, ਬੋਲਾ ਹੋਊਗਾ ਮੇਰੇ ਹਿਸਾਬ ਦੇ ਨਾਲ, ਆਪਾਂ ਤਾਂ ਮੰਨ ਕੇ ਕੱਲ ਹੱਥ ਨੇ ਕੱਢੇ ਤੇ ਤੜਕੇ ਕੱਢਿਆ ਹੋਊਗਾ ਯਾਰ ਚਾਰ ਕਿਲੋ, ਕੱਲ ਕੱਢੇ ਤਿੰਨ ਚਾਰ ਕਿਲੋ, ਚਾਰ ਕਿਲੋ ਹੱਥ ਨੇ ਕੱਢਿਆ ਹੋਊਗਾ, ਦਸ ਕਿਲੋ ਨੇੜੇ ਹੋਊ, ਨੌ ਦਸ ਕਿਲੋ ਬੋਲਾ, ਪੰਦਰਾਂ ਕਿਲੋ ਦੇ ਦੂ ਵਧੀਆ ਯਾਰ।
ਠੀਕ ਆ। ਹੂੰ ਸੂਆ ਮੰਨੇ ਨਹੀਂ ਹਨਾ ਕਰਮ ਵਾਲੀ ਨੇ,
ਨਾ ਬਾਈ, ਜਾਨ ਵਾਲੀ ਹੈ ਨਾ ਮੱਛੀ।
ਜਾਨ ਵਾਲੀ ਆ ਬਾਈ, ਸਹੀ ਗੱਲ ਆ। ਦੰਦਾਂ ਚੋਂ ਚੌਕੀ ਆ ਕਰਮ ਵਾਲੀ, ਜਵਾਨੀ ਚਾਹੇ ਉੱਠਦੀ ਹੋਈ ਆ ਮੰਨ ਕੇ ਚੱਲੋ ਬਾਈ।
ਹਾਂ,
ਤੇ ਥਣ ਚੈੱਕ ਕਰ ਲਓ ਬਾਈ, ਥਣ ਬਹੁਤ ਕਿੱਥੇ ਪਿਆ ਯਾਰ ਕਾਲੇ ਹਨਾ।
ਥਣ ਬਹੁਤ ਚੰਗਾ, ਬਾਕੀ ਚੋਆਈ ਚੂਈ ਬਹੁਤ ਚੰਗੀ ਹੈ।
ਲੈ ਬਾਈ ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ ਗਈ।
ਦੇਖ, ਬਾਕੀ ਇਹ ਟਾਈਮ ਵੀ ਗਿਆਰਾਂ ਵਜੇ ਹਜੇ।
ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ। ਹਾਂ ਗਿਆਰਾਂ ਦਾ ਟਾਈਮ ਹੋਇਆ ਬਾਈ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਹੈਗਾ।
ਹਾਂ,
ਸ਼ਾਮ ਤੱਕ ਤਾਂ ਬਣਦੀ ਬਹੁਤ ਫੂਕ ਵਾਲੇ ਹਨਾ।
ਪੂਰੇ ਫਸ ਜੂ ਜਮਾ, ਮੈਂ ਫੈਨ ਫਸ ਫਸ ਤੂੰ ਮੰਡੀ ਛੱਡੀ ਮੈਂ ਹੋਊ ਕੱਦੂ।
ਠੀਕ ਆ ਬਾਈ।
ਹਾਂ
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ, ਪਲੂਣ ਸੂਈ ਆ, ਠੰਡੀ ਸੀਲ ਮੇਨ ਗੱਲ ਫੁੱਲ ਆ ਹਨਾ ਬਾਈ।
ਹਾਂ,
ਬੱਚੇ ਵੀ ਖੈਰ ਚੰਗੇ ਪਾਉਂਦੀ ਹੈਗੀ ਕਰਮ ਵਾਲੀ। ਕੀ ਮੁੱਲ ਆ ਬਾਈ ਫਿਰ ਜਾਇਜ਼ ਦਾ?
ਇਹਦਾ ਰੇਟ ਦੇਖਾ, ਮੁੱਲ ਜਿੰਨਾ ਮਰਜ਼ੀ ਕਰੇ ਬਸ ਆਪਾਂ ਮੁੱਲ ਅੜਤਾਲੀ ਕਰਾ, ਉਣੰਜਾ ਕਰਾ, ਸੰਤਾਲੀ ਦੀ ਦੇ ਦਿਆਂਗੇ।
ਲੈ ਬਾਈ ਜਮਾ ਜਾਇਜ਼ ਮੁੱਲ ਆ ਬਾਈ ਕਹਿੰਦਾ ਮੁੱਲ ਕਰਾਉਣ ਨੂੰ ਅੜਤਾਲੀ ਕਰਾ ਲਾ, ਉਣੰਜਾ ਕਰਾ ਲਾ, ਸੰਤਾਲੀ ਹਜ਼ਾਰ ਦੀ ਬਾਈ, ਸੰਤਾਲੀ ਦੀ ਬਾਈ ਕਹਿੰਦਾ ਹਾਂ ਨਾ ਗਈ।
ਹਾਂ, ਸੰਤਾਲੀ ਦੇ ਦਿਆਂਗੇ।
ਠੰਡੀ ਸੀ ਬਾਈ, ਚੈੱਕ ਕਰ ਲਓ। ਮੈਂ ਵੀ ਮੌਜ ਨਾਲ ਬਹਿ ਕੇ ਕੈਮਰਾ ਫੇਰੀ ਜਾਂਦਾ, ਇਹ ਵੀ ਚੱਕਰ ਕੋਲੇ।
ਮੈਂ ਕਿਹਾ ਜਰਾ ਔਰ ਸੌ ਕੀ ਕਰਾਂ, ਉੱਨੀ ਕੀ ਕਰ ਗਈ, ਨਹੀਂ ਕਰ ਦੂਗੀ ਨਹੀਂ, ਨਿਆਣਾ ਨੂੰ ਨਾ ਪਾਉਣ ਵੇਲੇ ਡੱਕਾ ਨਹੀਂ ਕਰਦੀ।
ਹਾਂ ਕੋਈ ਚੱਕਰ ਨਹੀਂ ਬਾਈ। ਲੈ ਪਿਛਾਂਹ ਤੋਂ ਆਰਡਰ ਚੈੱਕ ਕਰ ਲਓ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਆ।
ਹਾਂ
ਕਰਮ ਵਾਲੀ ਦਾ ਲਿਆ ਫਿਕਸ ਹਵਾਨਾ, ਨਾ ਕਿਤੇ ਟੁੱਟੇ ਕਿ ਨਹੀਂ ਬਾਈ।
ਹਾਂ,
ਮੁੱਲ ਵੀ ਜਾਇਜ਼ ਆ, ਬਾਕੀ ਮਾੜਾ ਮੋਟਾ ਕਾਲੇ ਮਾਨਤਾ ਹੋ ਜਾਊ।
ਮਾੜਾ ਮੋਟਾ ਮਾਨਤਾਨ ਕਰਦੇ ਆ, ਪਲੀ ਪੁਲੀ ਚੰਗੀ ਆ ਪੂਰੀ। ਹਾਂ ਹਾਂ, ਇਹਦੀ ਇਹਦੇ ਮਗਰ ਬੱਸੀ ਆ ਰੇਟ, ਤੀਜਾ ਦਿਨ ਇਹਨੂੰ ਸੂਈ ਨੂੰ ਹੈ।
ਹੂੰ ਪਲੀ ਪੁਲੀ ਸਹੀ ਗੱਲ ਆ, ਚੰਗੀ ਆ। ਅੱਗੇ ਭਰਾ ਤਿੰਨ ਨੰਬਰ। ਠੀਕ ਆ। ਹੂੰ
ਠੀਕ ਹੈ, ਮੰਨ ਕੇ ਚੱਲ ਹੁਣ ਬਾਰਾਂ ਕਿਲੋ ਕੰਡੇ ਤੇ ਚਾੜਾ, ਛੇ ਕਿਲੋ ਡੰਗ ਦਾ ਚਵਾ ਕੇ ਦੇਵਾਂਗੇ ਆਪਾਂ।
ਠੀਕ ਆ, ਬੱਚਾ ਵੱਸੀ ਨਾ ਜਾਣਾ ਤਾਂ ਬੱਸੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਹਾਂ, ਬੱਚੀ ਹੈ। ਹਾਂ, ਛੇ ਕਿਲੋ ਡੰਗ ਦਾ ਜਾਨੀ ਆਪਣੇ ਕੋਲ ਕੱਢਦੀ ਹੈ, ਮਿਣੇ ਕੇ ਦੇ ਦਿਆਂਗੇ।
ਠੀਕ ਆ ਬਾਈ।
ਅਗਲਾ ਤਾਂ ਕਹਿੰਦਾ ਵੀ ਹੋਊਗਾ, ਅੱਜ ਆਪਾਂ ਮਿਣਿਆ ਦਿਆਂਗੇ ਬਾਰਾਂ, ਜਿਹੜਾ ਮਰਜ਼ੀ ਮਿਣ ਕੇ ਲਵੇ, ਜਾਨੀ ਦੁੱਧ ਪੰਦਰਾਂ ਕਿਲੋ ਦੇ ਦੂਗਾ
ਹੂੰ ਠੀਕ ਆ ਬਾਈ ਕਹਿੰਦਾ ਪੰਦਰਾਂ ਲੀਟਰ ਦੁੱਧ ਦੇ ਦਿਓ ਮਿਨੀਮਮ, ਛੇ ਲੀਟਰ ਮਿਨੀਮਮ ਆਪਾਂ ਕਰ ਦਿਆਂਗੇ ਇੱਕ ਟਾਈਮ ਦਾ ਹਨਾ, ਚਵਾ ਦਿਆਂਗੇ ਬਾਈ ਕਹਿੰਦਾ।
ਹੈ ਤਾਂ ਫਿਰ। ਹਾਂ, ਆਪਾਂ ਚਵਾ ਦਿਆਂਗੇ।
ਸਮੇਂ ਪਲੀ ਚੰਗੀ ਆ ਬਾਈ, ਜਰਸੀ ਪੈ ਜਾਂਦੀ ਆ, ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲੀ ਨਹੀਂ ਹਨਾ।
ਹਾਂ, ਇਹ ਆਪਾਂ ਤਾਂ ਅਗਲੇ ਘਰੋਂ ਲਈ ਆ, ਆਪਾਂ ਕੋਈ ਹਿਮਾਚਲ ਤੋਂ ਲਈ, ਜਾਨੀ ਦੁੱਧ ਪੰਦਰਾਂ ਕਿਲੋ ਦੇ ਦੂ, ਇਹ ਤੈਨੂੰ ਮੈਂ ਕਹਿੰਦਾ ਬਾਈ। ਸੀਲ ਠੰਡੀ ਨਹੀਂ ਕੋਈ ਲੈ, ਟਾਈਮ ਵੀ ਬਾਕੀ ਉਹ ਗਿਆਰਾਂ ਹੀ ਵੱਜਿਆ ਦੇਖ।
ਸਹੀ ਗੱਲ ਆ ਬਾਈ। ਲੈ ਬਾਈ ਠੰਡੀ ਚੈੱਕ ਕਰ ਲਓ ਤਾਂ ਲੈ ਬਾਈ ਥਣ ਚੈੱਕ ਕਰ ਲਓ, ਨਾੜਾ ਨੂੜਾ ਬਰੀਕੀ ਚ ਬਰੀਕੀ ਚ ਵੈੜਾ ਬਾਕੀ ਹਨਾ।
ਬਾਕੀ ਬਰੀਟਨ ਹੈ ਤਾਂ ਪੂਰਾ ਪਤਲੀ ਹੈ। ਹਾਂ, ਦੇਖ ਬਰੋਦੀ ਦੇਖ ਤੂੰ, ਜਮਾ ਪਿਓਰ ਜਰਸੀ, ਸੌ ਦੀ ਸੌ ਪਰਸੈਂਟ ਜਰਸੀ ਹੈ।
ਹੂੰ ਲੈ ਬੋਦੀ ਚੈੱਕ ਕਰਾ ਦਈਏ ਬਾਈ, ਫੇਸਬੁੱਕ ਚੈੱਕ ਕਰਾ।
ਬੱਛੀ ਬਹੁਤ ਚੰਗੀ ਆ ਮਗਰ ਲੈ।
ਲੈ ਬਾਈ ਛੋਟਾ ਛੋਟਾ ਕੰਨ ਟੋਆਟਾ ਕਰਮ ਵਾਲੀ ਦਾ ਫੁੱਲ ਕਮਾਲ ਦਾ ਜਿਹਨੂੰ ਆਪਾਂ ਕਹਦੇ ਹਨਾ, ਫੁੱਲ ਸ਼ਾਈਨਿੰਗ ਆ।
ਹਾਂ, ਦੂਜਾ ਸੂਆ ਬੱਛੀ, ਛੇ ਦੰਦ ਦਾ।
ਹਾਂ ਮੂੰਹੋਂ ਸਿੱਗੀ ਆ।
ਹਾਂ, ਛਿੱਗੀ ਹੈ। ਹਾਂ, ਛੇ ਦੰਦ ਦਾ।
ਲੈ ਬਾਈ ਫੇਸ ਕੁਆਲਿਟੀ ਵੀ ਚੰਗੀ ਆ, ਬੱਚਾ ਵਸੀ ਆ, ਵਸੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਤੱਕ ਤਿਆਰ ਹੋ ਜਾਣਾ ਬਾਈ।
ਅੱਡਰ ਆਪਾਂ ਫੇਰ ਚੈੱਕ ਕਰਾ ਦਿੰਦੇ ਆ, ਪਸਾਂ ਤੋਂ ਬਹੁਤ ਚੰਗਾ। ਸਵੇਰ ਦੀ ਚਵਾਈ ਹੋਈ ਹੋਊ ਬਾਈ ਕੱਲ ਹੈ ਨਾ?
ਬਾਕੀ ਚੁਆਈ ਹੋਈ ਵੀ ਹੈ ਬਾਈ ਜਮਾ, ਹਜੇ ਗਿਆਰਾਂ ਵਜੇ ਥਣ ਲੇਵੇ ਤਾਂ ਅੰਤ ਤੈਨੂੰ ਕਿਹਾ ਬਾਰਾਂ ਕਿਲੋ ਆਪਾਂ ਚੁਆ ਕੇ ਦੇਵਾਂਗੇ, ਲੈ ਕਹਿੰਦਾ ਹੋਊਗਾ ਨਹੀਂ ਹੈਗਾ, ਲੀਟਰ ਮਿਣ ਕੇ ਲੈ
ਹੂੰ, ਲੈ ਬਾਈ ਠੀਕ ਆ। ਹੂੰ, ਹੈਗਾ ਬਾਈ, ਸਹੀ ਗੱਲ ਆ। ਤੇ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ?
ਦੁੱਧ ਪੰਦਰਾਂ ਕਿਲੋ ਦੇ ਦੂ ਯਾਰ ਪੂਰੇ ਚੰਗੇ ਬਾਈ, ਪੰਦਰਾਂ ਦੇਊਗੀ ਪੱਕਾ।
ਠੀਕ ਆ। ਲੈ ਬਾਈ ਨਾੜਾ ਚੈੱਕ ਕਰ ਲਓ, ਠੰਡੀ ਸੀਲ। ਮੇਨ ਗੱਲ ਆ ਬਾਈ ਦੇ ਨਾ ਪਸ਼ੂ ਜਿੰਨੇ ਵੀ ਹੁੰਦੇ ਠੰਡੇ ਸੀਲ ਹੁੰਦੇ ਆ।
ਤਿੰਨ ਕੁ ਦਿਨ ਹੋਇਆ ਸੂਈ ਨੂੰ, ਬਾਕੀ ਬੱਚੀ ਬਹੁਤ ਚੰਗੀ ਹੈ, ਜਰਸੀ ਪਿਓਰ ਮੰਗਰਾ।
ਹੂੰ, ਲੈ ਲੈ ਫੇਸ ਚੈੱਕ ਕਰਾ ਦੇ ਬੱਸੀ ਦਾ ਵੀ, ਬੱਸੀ ਦਾ ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ ਛੋਟਾ ਜਿਹਾ ਮੂੰਹ ਹੀ ਆ। ਤੇ ਇਹਦਾ ਬਾਈ ਫਿਰ ਅੱਜ ਦੀ ਘੜੀ ਕੀ ਮੁੱਲ ਆ ਜਾਇਜ਼ ਆ?
ਇਹ ਵੀ ਆਪਾਂ ਅੜਤਾਲੀ ਮੁੱਲ, ਇਹ ਵੀ ਸੰਤਾਲੀ ਦੀ ਦੇ ਦਿਆਂਗੇ, ਇਹ ਵੀ ਸੰਤਾਲੀ ਦੇ ਦਿਆਂਗੇ।
ਅੜਤਾਲੀ ਮੁੱਲ ਆ, ਇਹ ਵੀ ਸੰਤਾਲੀ ਦੀ ਦੇ ਦਿਆਂਗੇ। ਬਾਈ ਨੇ ਜਮਾ ਜਾਇਜ਼ ਮੁੱਲ ਕਰਿਆ ਅੱਜ ਹਨਾ।
ਹਾਂ ਹਾਂ,
ਅੱਗੇ ਬਾਈ ਚਾਰ ਨੰਬਰ।
ਇਹ ਬਾਈ ਪੱਚੀ ਤਰੀਕ ਦੀਆਂ ਸੂਈਆਂ ਵਾ ਦੋਨੇ।
ਠੀਕ ਆ, ਇਕੱਠੀਆਂ ਸੂਈਆਂ ਵੀ ਮਤਲਬ ਕਿ।
ਹਾਂ ਹਾਂ, ਇਹ ਆਪਣੇ ਘਰੇ ਸੂਈ ਵੱਛੀ, ਜੇਰ ਜੂਰ ਪਈ ਵੀ, ਇਹ ਗਰੰਟੀ ਹੈ। ਦੁੱਧ ਦੇ ਥੱਲੇ ਹੁਣ ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਹੈ।
ਇਹ ਕਿਹੜਾ ਸੂਆ ਸੂਈ ਆ?
ਇਹ ਪਲੂਣ ਵੱਛੀ ਸੂਈ ਹੈ, ਮਗਰ ਵੱਛੀ ਹੈ।
ਮਗਰੀ ਮਗਰ ਵੀ ਵੱਛੀ ਹੈ।
ਹਾਂ,
ਵੱਛੀ ਚੈੱਕ ਕਰਾ ਦਿੰਦੇ ਆ ਬਾਈ, ਬੱਚਾ ਬਹੁਤ ਕੁਆਲਿਟੀ ਦਿੱਤਾ, ਵੱਛੀ ਨੂੰ ਜਨਮ ਦਿੱਤਾਗਾ। ਫੇਸ ਫੂਸ ਬੈਠਦਾ ਬਹੁਤ ਕਰਮ ਵਾਲੀ ਦਾ ਚੰਗਾ, ਬਾਕੀ ਕੱਦ ਵੇਟ ਬਹੁਤ ਆ ਹਨਾ।
ਕੱਦ ਬਿਲ ਬਹੁਤ ਹੈ, ਦੁੱਧ ਵੀ ਤੇਰਾਂ ਕਿਲੋ ਹੈਗਾ ਹੁਣ ਬੋਲਾ ਤਿਆਰ ਹੈ। ਪੱਚੀ ਤਰੀਕ ਦੀ ਸੂਈ ਮੰਨ ਕੇ ਚੱਲ ਸੱਤਵਾਂ ਕੁ ਦਿਨ ਇਹਨੂੰ ਸੂਈ ਨੂੰ ਅੱਜ।
ਹੂੰ, ਹਾਂ, ਨਰੋਈ ਨਿੱਗਰ ਫੁੱਲ ਆ, ਵਜਨ ਵਜੂਦ ਫੁੱਲ ਆ ਹਨਾ।
ਜੇਰ ਜੂਰ ਦੀ ਆਪਾਂ ਗਰੰਟੀ ਦੇ ਦਿਆਂਗੇ, ਜੇਰ ਪਈ ਵੀ ਹੈ, ਉਹ ਗਰੰਟੀ ਹੋਊ।
ਠੀਕ ਆ ਬਾਈ ਕਹਿੰਦਾ ਜੇਰ ਵਗੈਰਾ ਦੀ ਆਪਣੀ ਸਾਰਿਆਂ ਦੀ ਗਾਰੰਟੀ ਹੋਊਗੀ।
ਹਾਂ, ਸਾਰਿਆਂ ਦੀ।
ਲੈ ਬਾਈ ਤੋਰਾ ਚੈੱਕ ਕਰ ਲਓ, ਇਹ ਥੋੜਾ ਜਿਹਾ ਮਤਲਬ ਕਿ ਬਰਾਊਨ ਜੀ ਆ ਗਈ ਹੈ ਨਾ।
ਹਾਂ, ਕ੍ਰਾਸ ਹੈਗੀ ਵੀ।
ਹੂੰ, ਲੈ ਬਾਈ ਚੈੱਕ ਕਰ ਲਓ, ਆਰਡਰ ਕਰਮ ਵਾਲੀ ਦਾ ਬਹੁਤ ਕਮਾਲ ਦਾ। ਧਾਰ ਧੂਰ ਕਿਵੇਂ ਆ ਬਾਈ?
ਖੜ ਜਾ ਉੱਤੇ, ਇੱਕ ਨੰਬਰ ਚਵਾਈ ਹੈ ਜਮਾਂ।
ਇੱਕ ਨੰਬਰ ਚਵਾਈ ਆ ਬਾਈ ਕਹਿੰਦਾ। ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਦੇ ਪੂਰੇ ਗਾਇਬ ਤੇ ਆ।
ਹਾਂ, ਪੂਰਾ ਭਲ ਭੁਲ ਤਾਂ ਹੈਗੀ ਆ, ਉਹ ਚਵਾਈ ਚੂਈ ਚੰਗੀ ਰੱਛੀ। ਖੜ ਜਾ ਉੱਤੇ।
ਥੋੜੀ ਬੱਚੇ ਦਾ ਖਿੱਚ ਜ਼ਰੂਰ ਕਰਦੀ ਆ ਹਨਾ।
ਹਾਂ, ਬੱਸੀ ਤੇ ਕਰਦੀ ਹੈ ਭਾਈ।
ਹੂੰ, ਆਰਡਰ ਚੈੱਕ ਕਰ ਲਓ, ਬਹੁਤ ਕਮਾਲ ਦਾ। ਇਹਦੇ ਥੱਲੇ ਬਾਈ ਬੋਲਾ ਕਿੰਨਾ ਕਾ?
ਤੇਰਾਂ ਕਿਲੋ ਹੋਊ ਬਈ, ਮਿਣ ਕੇ ਦੇਵਾਂਗੇ।
ਠੀਕ ਆ, ਠੀਕ ਆ ਬਾਈ।
ਆਪਣੇ ਕੋਲੇ ਚੋ ਕੇ ਲੈ ਕੇ ਜਾਵੇ ਬੰਦਾ ਜਿਹੜਾ ਦੁੱਧ ਕਹਿਤਾ।
ਹਾਂ ਬਾਈ ਕਹਿੰਦਾ ਝੋਕੇ ਲੈ ਕੇ ਜਾਵੇ, ਇਹ ਨਹੀਂ ਗੱਲ ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਣ।
ਹਾਂ, ਆਪਾਂ ਨੂੰ ਅੱਜ ਤੱਕ ਦਾ ਡਾਕਟਰ ਕੋਈ ਅੱਜ ਤੱਕ ਤਾਂ ਕੋਈ ਲਾਂਭਾ ਆਇਆ ਨਹੀਂ ਵੀਡੀਓ ਤੇ, ਠੀਕ ਹੈ?
ਹੂੰ, ਨਹੀਂ ਆਇਆ ਬਾਈ। ਹਾਂ ਹੂੰ, ਹਾਂ ਬਾਈ ਪਾਤੀ, ਸਹੀ ਗੱਲ ਆ।
ਸੌ ਤੋਂ ਵੱਧ ਵੀਡੀਓ ਪਾਤੀ ਆਪਾਂ, ਅੱਜ ਤੱਕ ਕੋਈ ਨਹੀਂ, ਅੱਜ ਤੱਕ ਤਾਂ ਲਾਂਭਾ ਆਇਆ ਨਹੀਂ।
ਤੇ ਕਿੰਨਾ ਕੁ ਦੁੱਧ ਕਰ ਦੂ ਬਾਈ ਐਸਟੀਮੇਟ?
ਹਾਂ, ਦੁੱਧ ਪੰਦਰਾਂ ਕਿਲੋ ਦੇ ਦੂ ਵਧੀਆ।
ਠੀਕ ਆ, ਬਾਕੀ ਉਹ ਦੇ ਦੂ ਆਰਡਰ ਦੱਸਦਾ ਹਨਾ।
ਹਾਂ, ਬਾਕੀ ਇਹਦਾ ਮੁੱਲ ਵੀ ਮੰਨ ਕੇ ਚੱਲ ਵੀ ਅੜਤਾਲੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਲੈ ਬਾਈ ਜਮਾ ਇਹਦਾ ਵੀ ਜਾਇਜ਼ ਮੁੱਲ ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਇਹ ਆਪਾਂ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ।
ਹਾਂ
ਬੱਸੀ ਵੀ ਨਾਲ ਹੀ ਤਿਆਰ ਹੋ ਜਾਣੀ ਆ ਕਿ ਨਹੀਂ?
ਹਾਂ,
ਅੱਗੇ ਬਾਈ ਲਾਸਟ।
ਇਹਨੂੰ ਬਾਈ ਸੂਈ ਇਹ ਵੀ ਇਕੱਠੀਆਂ ਸੂਈਆਂ, ਪੱਚੀ ਤਰੀਕ ਦੀ ਇਹ ਸੂਈ ਵੀ ਹੈ।
ਠੀਕ ਆ, ਇਹ ਕਿਹੜਾ ਸੂਆ ਸੂਈ ਆ ਬਾਈ?
ਹਾਂ, ਇਹਦੀ ਵੀ ਇਹ ਬੱਸੀ ਪਲੂਣ ਸੂਈ ਹੈ, ਪਹਿਲਾ ਸੂਆ ਜਿਹੜੀ ਮੈਂ ਖੋਲਦਾ ਹਾਂ ਲਾਸਟ ਤੇ ਜਿਹੜੀ ਪੰਜਵਾਂ ਨੰਬਰ ਪਲੂਣ ਸੂਈ ਹੈ, ਇਹਦੇ ਮਗਰ ਬੱਸਾ ਬਾਈ।
ਠੀਕ ਆ, ਇਹ ਵੀ ਪਲੂਣ ਸੂਈ ਆ। ਠੀਕ ਆ। ਹੂੰ, ਇਹਦੇ ਮਗਰ ਬੱਸ ਯਾਰ ਫੇਸ ਚੈੱਕ ਕਰਾ ਕਰਮ ਵਾਲੀ ਦਾ ਫੇਸ ਬਹੁਤ ਪਿਆਰਾ ਹਨਾ, ਛੋਟਾ ਜਿਹਾ ਫੇਸ ਆ ਬਾਈ, ਲਾਲ ਲਾਲ ਰੰਗ ਪਿਆ ਗਾ ਕਿ ਨਹੀਂ, ਗੋੜ ਵਰਗੀ ਹੈਗੀ ਆਪਾਂ ਕਹਿ ਦਈਏ।
ਹਾਂ, ਦੁੱਧ ਜਿੰਨਾ ਕਹਤਾ ਪਾਉਣਾ ਹੋਊਗਾ। ਹਾਂ ਹਾਂ,
ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ ਬੈੜ ਦਾ, ਸਮੀ ਪਲੀ ਫੁੱਲ ਆ ਬਾਈ, ਫੁੱਲ ਬਰੀਡ ਆ ਜਿਹਨੂੰ ਆਪਾਂ ਕਹਿ ਦਈਏ ਜਰਸੀ ਹੈ ਨਾ।
ਸੀਫਲ। ਹਾਂ, ਬਰੀਡ ਬਹੁਤ ਹੈ।
ਹੂੰ, ਬਰੀਡ ਵਾਈਜ਼ ਆਪਾਂ ਚੈੱਕ ਕਰਾ ਦਿੰਦੇ।
ਉਹ ਦੁੱਧ ਤਾਂ ਦੇਊਗੀ ਬਾਰਾਂ ਕਿਲੋ ਹੀ ਇਹ, ਆਪਾਂ ਐਵੇਂ ਬਾਹਲਾ ਨਹੀਂ ਕਹਿੰਦੇ।
ਲੈ ਬਾਈ ਥਣ, ਹੂੰ ਥਣ ਚੈੱਕ ਕਰ ਲਓ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ, ਮੁੱਠੀ ਵਾਲਾ ਥਣ।
ਬੂਥੀ ਬਾਥੀ ਬਹੁਤ ਚੰਗੀ ਹੈ, ਠੀਕ ਹੈ।
ਹੂੰ,
ਉਹ ਤਾਂ ਬਾਰਾਂ ਕਿਲੋ ਦੇਊਗੀ, ਜੇ ਆਪਾਂ ਐਵੇਂ ਕਹੀਏ ਪੰਦਰਾਂ ਦੇਊ, ਚੌਦਾਂ ਦੇਊ, ਉਹ ਨਹੀਂ ਦਿੰਦੀ। ਬਾਰਾਂ ਕਿਲੋ ਦੁੱਧ ਦੇ ਦੂ।
ਲੈ ਬਾਈ ਫੇਸ ਚੈੱਕ ਕਰਾ ਦਈਏ, ਮਾੜਾ ਜਿਹਾ ਖੜਾ ਦੇ।
ਹੁਣ ਇਹਦੇ ਥੱਲੇ ਨੌ ਕਿਲੋ ਨੇੜੇ ਹੈਗਾ ਦੁੱਧ ਬਈ, ਆ ਨੌ ਤੋਂ ਘੱਟ ਹੋਊ, ਅੱਠ ਤੋਂ ਵੱਧ ਹੈ।
ਠੀਕ ਆ। ਹੂੰ,
ਹਾਂ, ਅੱਠ ਨੌ ਕਿਲੋ ਬੋਲਾ ਹੈਗਾ ਥੱਲੇ ਇਹਦੇ।
ਠੀਕ ਆ ਬਾਈ, ਅੱਠ ਨੌ ਲੀਟਰ ਬੋਲਾ।
ਹਾਂ, ਇਹਦੇ ਮਗਰ ਬੱਸਾ ਬਾਈ, ਇਹ ਵੀ ਆਪਣੇ ਘਰੇ ਸੂਈ ਵੀ ਹੈ।
ਬੱਚਾ ਕੀ ਇਹਦੇ ਮਗਰ ਬਾਈ? ਇਹਦੇ? ਠੀਕ ਆ।
ਹਾਂ,
ਬਾਈ ਕਹਿੰਦਾ ਆਪਣੇ ਘਰੇ ਸੂਈ ਆ, ਬੱਚਾ ਇਹਦੇ ਮਗਰ ਬੱਸਾ ਹੈਗਾ, ਬੱਚੇ ਨੂੰ ਜਨਮ ਦਿੱਤਾ, ਬੱਚੇ ਵੀ ਚੰਗੇ ਪਾਉਂਦੀ ਆ ਹਨਾ ਬਾਈ।
ਹਾਂ,
ਇਹਦਾ ਬਾਈ ਫਿਰ ਅੱਜ ਦੀ ਘੜੀ ਕੀ ਮੁੱਲ?
ਇਹ ਇਹਦਾ ਮੁੱਲ ਹੈਗਾ ਤਰਤਾਲੀ, ਇਹ ਬਿਆਲੀ ਦੇ ਦੇਣੀ ਆਪਾਂ।
ਤਰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੈਠ ਦੇ ਦਿਆਂਗੇ।
ਆਪਾਂ ਵੇਚਣ ਵਾਲਾ ਮੁੱਲ ਕੀਤਾ ਮਾਲ, ਜਦੋਂ ਆਪਾਂ ਵੀਡੀਓ ਪਾਉਣੇ ਮੰਨ ਕੇ ਵਿਕੀ ਜਾਂਦਾ ਮਾਲ ਆਪਣਾ।
ਲੈ ਬਾਈ ਆਪਾਂ ਥਣ ਦਿਖਾਵਾ ਨਾ ਦੁਬਾਰੇ ਚੈੱਕ ਕਰਾ ਦਿੰਦੇ ਹਾਂ। ਹਾਂ ਬਾਈ ਸਹੀ ਗੱਲ ਆ,
ਆਪਾਂ ਬੜੇ ਨਹੀਂ ਵੀ ਅੜਨ ਵਾਲਾ ਕੰਮ ਨਹੀਂ, ਜਦੋਂ ਪਾਈਏ ਫਿਰ ਤਾਂ ਮੰਨ ਕੇ ਵੇਚਣ ਵਾਲਾ ਕੰਮ ਹੀ ਕਰਦੇ ਆ।
ਵੇਚਣ ਵਾਲਾ ਕੰਮ ਹੀ ਹੁੰਦਾ ਬਾਈ, ਅੱਗੇ ਵੀ ਤੇਰੇ ਮੁੱਲ ਜਾਇਜ਼ ਹੁੰਦੇ ਆ ਕਿ ਨਹੀਂ।
ਹਾਂ ਹਾਂ
ਨਾੜਾਂ ਨੂੜਾਂ ਬਾਈ ਚੈੱਕ ਕਰ ਲਓ, ਬਰੀਕੀ ਚ ਨਾੜਾਂ ਕਰਮ ਵਾਲੀ, ਬਾਕੀ ਠੰਡੀ ਸੀਲ ਹੈ, ਸਾਰੇ ਪਸ਼ੂ ਆ ਬਾਈ ਦੇ ਹਨਾ ਬਾਈ।
ਹਾਂ, ਜਿਹੜਾ ਮਰਜ਼ੀ ਆਪਣੇ ਘਰੇ ਚੋ ਕੇ ਲੱਗੇ ਜਾਵੇ ਯਾਰ, ਜੇ ਕੋਈ ਸ਼ੱਕ ਹੈ ਚੋ ਚੋਕ ਲੈ, ਦੁੱਧ ਲੈਣਾ ਦੁੱਧ ਲੈਣ ਲਈ।
ਹੂੰ ਸਹੀ ਗੱਲ ਆ ਬਾਈ, ਸਾਰੇ ਪਸ਼ੂ ਚੰਗੇ ਆ ਬਾਈ ਕੋਲੇ। ਚਾਰ ਸੀਗੀਆਂ ਬਾਈ ਕੋਲੇ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਤੇ ਆਪਾਂ ਸਾਰੀਆਂ ਹੀ ਤੁਹਾਨੂੰ ਦਿਖਾ ਦਿੱਤੀਆਂ।
ਇੱਕ ਗੱਬਣ ਹੈ,
ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਤੇ ਧੰਨਵਾਦ ਜੀ।
ਇਹਦੀ ਲਾਵਾਂਗੇ ਵੀ।